ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜਿਹੜਾ ਉਹ ਵੀ ਜ਼ਰੂਰ ਪ੍ਰੈਸ ਕਰੋ। ਚਲੋ ਜੀ, ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਜਿਹੜੇ ਸ਼ੁਰੂ ਕਰਦੇ ਹਾਂ। ਫਸਟ ਆ ਪਿਓਰ ਕਾਟਨ ਦਾ ਸੂਟ ਰਹੇਗਾ, ਨਾਲ ਮਸਲੀਨ ਕਾਟਨ ਦਾ ਦੁਪੱਟਾ ਰਹੇਗਾ। ਪੰਜ ਮੀਟਰ ਸੂਟ ਰਹੇਗਾ, ਦੁਪੱਟਾ ਬਹੁਤ ਸੋਹਣਾ ਪੈਚ ਵਰਕ ਦਾ ਕੰਮ ਕੀਤਾ। ਨੈਕਸਟ ਆ ਵਾਲੇ ਪਿਓਰ ਕਾਟਨ ਦੇ ਵੀ ਸੂਟ ਹੋਣਗੇ, ਨਾਲ ਦੁਪੱਟਾ ਜਿਹੜਾ ਕਾਟਨ ਦਾ ਰਹੇਗਾ। ਇਹ ਵੀ ਆਲ ਓਵਰ ਸੂਟ ਰਹੇਗਾ ਪੰਜ ਮੀਟਰ, ਨਾਲ ਦੁਪੱਟਾ ਇਹਦੇ ਵੀ ਕਾਟਨ ਦਾ ਰਹੇਗਾ। ਨੈਕਸਟ ਆ ਵਾਲੇ ਪਿਓਰ ਕਾਟਨ ਦੀ ਸ਼ਰਟ, ਬਾਟਮ ਨਾਲ ਇਹਨਾਂ ਦੇ ਪਲੇਨ ਰਹੇਗੀ ਕਾਟਨ ਦੀ। ਨੈਕਸਟ ਆ ਵਾਲੇ ਪਿਓਰ ਕਾਟਨ ਦੇ ਸੂਟ ਆ ਗਏ ਜੀ, ਨਾਲ ਮਲਮਲ ਦਾ ਦੁਪੱਟਾ ਹੋਏਗਾ ਇਹਨਾਂ ਦੇ। ਠੀਕ ਹੈ ਜੀ, ਪਿਓਰ ਕਾਟਨ ਦਾ ਫੈਬਰਿਕ ਰਹੇਗਾ ਸੂਟ ਦਾ। ਇਹਦੇ ਵਿੱਚ ਵੀ ਕਾਫੀ ਸੱਤ ਤੋਂ ਅੱਠ ਰੰਗ ਆਪਣੇ ਕੋਲ ਅਵੇਲੇਬਲ ਹੈਗੇ ਆ। Next all over surplus cotton ਦਾ ਸੂਟ ਰਹੇਗਾ, ਨਾਲ ਟਾਈ ਐਂਡ ਡਾਈ ਦਾ ਦੁਪੱਟਾ ਰਹੇਗਾ, ਬਹੁਤ ਸੋਹਣਾ। ਨੈਕਸਟ ਆ ਵਾਲਾ ਵੀ ਪਿਓਰ ਸਰਪਲਸ ਕਾਟਨ ਦੀ ਸ਼ਰਟ ਰਹੇਗੀ, ਨਾਲ ਕੋਰਾ ਕਾਟਨ ਦੀ, ਕੈਮਰਿਕ ਕਾਟਨ ਦੀ ਬਾਟਮ ਰਹੇਗੀ। ਠੀਕ ਹੈ ਜੀ, ਇਹਦੇ ਵਿੱਚ ਵੀ ਕਾਫੀ ਅੱਠ ਤੋਂ ਦਸ ਰੰਗ ਅਵੇਲੇਬਲ ਆ। ਅਗਰ ਤੁਸੀਂ ਇਹਨਾਂ ਚੋਂ ਕੋਈ ਸਿਲੈਕਟ ਕਰਨਾ, ਇਹਨਾਂ ਚੋਂ ਵੀ ਕਰ ਸਕਦੇ ਹੋ। ਚੈੱਕ ਕਰੀ ਚੱਲੋ, ਬਹੁਤ ਸੋਹਣੇ ਸੋਹਣੇ ਜਿਹੜੇ ਆ ਸਮਰਸ ਦੇ ਅਕੋਰਡਿੰਗ ਸਰਦਾਰੀ ਜਿਹੇ ਰੰਗ ਆ ਰਹੇ ਆ। ਨੈਕਸਟ ਆ ਵਾਲੇ ਬੁਟੀਕ ਸਟਾਈਲ ਸੂਟ ਅਵੇਲੇਬਲ ਹੈ, ਇਹਨਾਂ ਵਿੱਚ ਤਿੰਨ ਤੋਂ ਚਾਰ ਅਵੇਲੇਬਲ ਆ ਡਿਜ਼ਾਈਨ। ਇਹਨਾਂ 'ਚ ਤੁਹਾਨੂੰ ਕੋਈ ਵੀ ਪਸੰਦ ਆਉਂਦਾ, ਤੁਸੀਂ ਉਹ ਵੀ ਸਿਲੈਕਟ ਕਰ ਸਕਦੇ ਹੋ। ਬਾਕੀ ਜੇ ਡਿਜ਼ਾਈਨ ਤੁਸੀਂ ਕਿਸੇ ਵੀ ਫੈਬਰਿਕ ਜਾਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋ। ਨੈਕਸਟ ਆ ਔਰਗੈਂਜ਼ਾ ਦੀ ਸ਼ਰਟ, ਸੰਤੂਨ ਦੀ ਬਾਟਮ ਦਾ ਸੂਟ ਹੋਏਗਾ। ਨੈਕਸਟ ਆ ਵਾਲੇ ਪਿਓਰ ਕੈਮਰਿਕ ਕਾਟਨ ਦਾ ਸੂਟ ਰਹੇਗਾ। ਬਾਟਮ ਚੈੱਕ ਕਰੋ, ਬਹੁਤ ਸੋਹਣੀ ਬਣੀ ਹੋਈ ਆ। ਇੱਦਾਂ ਵਾਲੀ ਬਾਟਮਸ ਵੀ ਅੱਜ ਕੱਲ੍ਹ ਬਹੁਤ ਪਿੰਟੈਕਸ ਵਾਲੀ ਬਹੁਤ ਚੱਲਦੀਆਂ ਆ। ਠੀਕ ਹੈ ਜੀ, ਕਾਫੀ ਕਲਰ ਕਲੈਕਸ਼ਨ ਇਹਦੇ ਵਿੱਚ ਵੀ ਹੈਗੀ। ਇਹਨਾਂ ਬਾਟਮ ਦੀ ਡਿਮਾਂਡ ਬਹੁਤ ਹੈ, ਤਾਂ ਡੇਲੀ ਇਹ ਲੈ ਕੇ ਆਈਦਾ ਆਪਾਂ, ਨਵੇਂ ਤੋਂ ਨਵੇਂ ਰੰਗਾਂ ਦੇ ਵਿੱਚ ਲੈ ਕੇ ਆਈਦਾ ਸੂਟ ਨੂੰ। ਬਾਕੀ ਜਿਹੜੀਆਂ ਭੈਣਾਂ ਨੇ ਹਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ। ਆਪਾਂ ਡੇਲੀ ਮਾਰਨਿੰਗ ਟਾਈਮ ਵੀਡੀਓ ਪਾਈ ਦੀ ਆ, ਤੁਸੀਂ ਜ਼ਰੂਰ ਵਾਚ ਕਰਿਆ ਕਰੋ, ਵੀਡੀਓ ਨੂੰ ਪੂਰੀ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਡੇਲੀ ਆਪਾਂ ਨਵੀਂ ਤੋਂ ਨਵੀਂ ਕਲੈਕਸ਼ਨ ਲੈ ਕੇ ਆਈਦਾ, ਤੁਹਾਨੂੰ ਪਤਾ ਲੱਗੇ ਕਿਹੜਾ ਨਵਾਂ ਟ੍ਰੈਂਡ ਚੱਲ ਰਿਹਾ ਆ। ਨਵੇਂ ਤੋਂ ਨਵੇਂ ਡਿਜ਼ਾਈਨ, ਕਲਰ ਦੇਖਿਆ ਕਰੋ। ਨੈਕਸਟ ਆ ਵਾਲਾ ਪਿਓਰ ਕਾਟਨ ਦੀ ਸ਼ਰਟ ਰਹੇਗੀ, ਰਿਓਨ ਕਾਟਨ ਦੀ ਬਾਟਮ ਰਹੇਗੀ, ਨਾਲ ਦੁਪੱਟਾ ਚੈੱਕ ਕਰੋ, ਬਹੁਤ ਸੋਹਣਾ ਬਣਿਆ ਹੋਇਆ ਹੈ ਜੀ। ਨੈਕਸਟ ਆ ਪਿਓਰ ਕੈਮਰਿਕ ਕਾਟਨ ਦਾ ਸੂਟ ਰਹੇਗਾ, ਨਾਲ ਕੋਟਾ ਡੋਰੀਆ ਦਾ ਦੁਪੱਟਾ ਰਹੇਗਾ। ਦੁਪੱਟੇ ਤੇ ਪੈਚ ਵਰਕ ਲੱਗਾ ਹੋਇਆ ਸ਼ਰਟ ਨਾਲ ਦਾ, ਬਹੁਤ ਸੋਹਣਾ ਜਿਹੜਾ ਕੰਮ ਕੀਤਾ ਹੋਇਆ ਆ। ਨੈਕਸਟ ਆ ਜੋਰਜੱਟ ਦਾ ਸੂਟ ਰਹੇਗਾ, ਬਹੁਤ ਸੋਹਣਾ ਪੈਚ ਵਰਕ ਲੱਗਾ ਹੋਇਆ ਆ। ਠੀਕ ਹੈ ਜੀ, ਸ਼ਰਟ ਦੁਪੱਟੇ ਤੇ ਸੂਟ ਨਾਲ ਦਾ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਬਕਾਇਦਾ ਆਪਣੇ ਕੋਲੋਂ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਹੋ, ਅਨਸਟਿਚ ਵੀ ਬਾਈ ਕਰ ਸਕਦੇ ਹੋ। ਬਾਕੀ ਜੀ ਆਲ ਓਵਰ ਇੰਡੀਆ ਜਿਹੜੀ ਸ਼ਿਪਿੰਗ ਆ ਫ੍ਰੀ ਰਹੇਗੀ। ਤੁਸੀਂ ਕੋਈ ਵੀ ਸੂਟ ਸਿਲੈਕਟ ਕਰਦੇ ਹੋ ਤਾਂ ਸ਼ਿਪਿੰਗ ਦੇ ਤੁਹਾਨੂੰ ਚਾਰਜਿਸ ਅਲੱਗ ਤੋਂ ਪੇ ਕਰਨ ਦੀ ਨੀਡ ਨਹੀਂ ਹੈਗੀ।
ਸਿਲੈਕਟ ਕਰ ਲਓ ਜਲਦੀ ਤੋਂ ਜਲਦੀ, ਰੰਗ ਦੇਖੀ ਚਲੋ, ਪ੍ਰਿੰਟ ਦੇਖੀ ਚਲੋ, ਸੂਟ ਦੇਖੀ ਚਲੋ, ਜਿਹੜਾ ਪਸੰਦ ਆਈ ਜਾਂਦਾ ਚੂਜ਼ ਕਰੀ ਚੱਲੋ। ਨੈਕਸਟ ਆ ਕਾਟਨ ਦਾ ਸੂਟ ਰਹੇਗਾ, ਨਾਲ ਸ਼ਿਫੋਨ ਦਾ ਦੁਪੱਟਾ ਰਹੇਗਾ। ਦੁਪੱਟੇ ਤੇ ਪ੍ਰੋਪਰ ਫੋਰ ਸਾਈਡ ਜਿਹੜੀ ਲੈਸ਼ ਲੱਗੀ ਹੋਏਗੀ। ਨੈਕਸਟ ਆ ਬਹੁਤ ਸੋਹਣੇ ਆ ਗਏ ਸੂਟ ਜੀ, ਚੈੱਕ ਕਰੀ ਚੱਲੋ, ਬਹੁਤ ਸੋਹਣੇ ਸੋਹਣੇ ਆ ਰਹੇ ਨੇ। ਨੈਕਸਟ ਆ ਲੈਸ਼ਿਸ ਵਾਲੇ ਆ ਗਏ, ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ ਲੈਸ਼ਿਸ ਵਾਲੇ ਸੂਟ ਹੈ ਜੀ। ਬਾਟਮ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ, ਸ਼ਰਟ ਤੇ ਦੁਪੱਟੇ ਤੇ ਬਹੁਤ ਸੋਹਣੇ ਜਿਹੜੇ ਖੂਬਸੂਰਤ ਜਿਹੇ ਸੂਟ ਬਣੇ ਹੋਏ ਆ। ਚੈੱਕ ਕਰੀ ਚਲੋ, ਨਵੀਂ ਤੋਂ ਨਵੀਂ ਕਲੈਕਸ਼ਨ ਹੈ ਜੀ, ਨਵੇਂ ਤੋਂ ਨਵੇਂ ਰੰਗ, ਪ੍ਰਿੰਟ, ਡਿਜ਼ਾਈਨ ਨਵੇਂ ਤੋਂ ਨਵੇਂ ਹੈਗੇ ਆਪਣੇ ਕੋਲ। ਬਹੁਤ ਸੋਹਣੇ ਸੋਹਣੇ ਸੂਟ ਹੈ ਜੀ। ਤੇ ਕਾਟਨ ਦੇ ਵਿੱਚ ਹੋਣਗੇ ਸਾਰੇ। ਦੁਪੱਟੇ ਚੈੱਕ ਕਰੋ, ਦੁਪੱਟੇ ਜਿਹੜੇ ਬਹੁਤ, ਦੁਪੱਟਾ ਸੂਟ ਦੀ ਜਿਹੜੀ ਗ੍ਰੇਸ ਨੂੰ ਵਧਾ ਦਿੰਦਾ, ਦੁਪੱਟੇ ਬਹੁਤ ਹੀ ਖੂਬਸੂਰਤ ਸੀ ਨਾਲ ਉਹਨਾਂ ਦੇ। ਨੈਕਸਟ ਆ ਸ਼ਰਟ ਸਲਬ ਕਾਟਨ ਦੀ ਰਹੇਗੀ, ਬਾਟਮ ਕੈਮਰਿਕ ਕਾਟਨ ਦੀ ਰਹੇਗੀ। ਇਹਨਾਂ ਵਿੱਚ ਆਪਾਂ ਸਪੈਸ਼ਲ ਆਫਰ ਲਾਈ, ਅਗਰ ਤੁਸੀਂ ਤਿੰਨ ਸੂਟ ਬਾਏ ਕਰੋਗੇ ਤਾਂ ਤੁਹਾਨੂੰ ਕਾਫੀ ਡਿਸਕਾਊਂਟ ਮਿਲੇਗਾ। ਤੁਸੀਂ ਅਗਰ ਇਹ ਸੂਟ ਪਸੰਦ ਕਰ ਲਾਈਕ ਕਰਦੇ ਹੋ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ। ਕੋਈ ਵੀ ਤਿੰਨ ਸੂਟ ਸਿਲੈਕਟ ਕਰਕੇ ਤੁਸੀਂ ਸਕਰੀਨਸ਼ਾਟ ਲੈ ਕੇ ਪਾ ਦਿਓ WhatsApp 'ਤੇ, ਤੁਹਾਨੂੰ ਉੱਥੇ ਪ੍ਰਾਈਸ ਮੈਂਸ਼ਨ ਹੋ ਜਾਏਗਾ। ਠੀਕ ਹੈ ਜੀ, ਇਹਨਾਂ ਵਿੱਚ ਤੁਹਾਨੂੰ ਸਪੈਸ਼ਲ ਡਿਸਕਾਊਂਟ ਮਿਲੇਗਾ। ਚੈੱਕ ਕਰੀ ਚਲੋ, ਬਹੁਤ ਸੋਹਣੇ ਸੋਹਣੇ। ਵੱਧ ਤੋਂ ਵੱਧ ਵੀਡੀਓ ਨੂੰ ਜਿਹੜਾ ਸ਼ੇਅਰ ਜ਼ਰੂਰ ਕਰਿਆ ਕਰੋ, ਜਿਹਨਾਂ ਭੈਣਾਂ ਆਪਣੀਆਂ ਸਿਸਟਰ ਨਾਲ, ਆਪਣੇ ਗਾਹਾਂ ਫਰੈਂਡਸ ਦੇ ਨਾਲ ਜੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੁਹਾਡੇ ਲਾਈਕ, ਕਮੈਂਟ, ਸ਼ੇਅਰ ਦੇ ਨਾਲ ਆਪਾਂ ਨੂੰ ਮੋਟੀਵੇਸ਼ਨ ਮਿਲਦੀ ਹੈ ਤੇ ਆਪਾਂ ਡੇਲੀ ਨਵੀਂ ਤੋਂ ਨਵੀਂ ਟਰਾਈ ਕਰਦੇ ਹਾਂ ਕਲੈਕਸ਼ਨ ਜਿਹੜੀ ਲੈ ਕੇ ਆਈਏ। ਠੀਕ ਹੈ ਜੀ, ਡੇਲੀ ਵੀਡੀਓ ਮਾਰਨਿੰਗ ਟਾਈਮ ਪਾਈ ਦੀ, ਤੁਸੀਂ ਜ਼ਰੂਰ ਵਾਚ ਕਰਿਆ ਕਰੋ ਪੂਰੀ ਵੀਡੀਓ। ਨੈਕਸਟ ਆ ਵਾਲੇ ਪਿਓਰ ਕਾਟਨ ਦੇ ਸੂਟ ਹੈ ਜੀ, ਬਹੁਤ ਸੋਹਣਾ ਟਾਈ ਐਂਡ ਡਾਈ ਦਾ ਦੁਪੱਟਾ ਬਹੁਤ ਹੀ ਵਧੀਆ ਬਣਿਆ ਹੋਇਆ। ਨੈਕਸਟ ਹੈ ਪਿਓਰ ਸਰਪਲਸ ਕਾਟਨ ਦੇ ਆ ਗਏ ਜੀ ਸੂਟ, ਲੈਸ਼ਿਸ ਵਾਲੇ ਆ ਗਏ, ਨਾਲ ਇਹਨਾਂ ਦੇ ਵੀ ਟਾਈ ਐਂਡ ਡਾਈ ਦਾ ਦੁਪੱਟਾ, ਟਾਈ ਐਂਡ ਡਾਈ ਦਾ ਦੁਪੱਟਾ ਵੀ ਬਹੁਤ ਹੀ ਚੱਲਦਾ ਹੁਣ। ਨੈਕਸਟ ਆ ਵਾਲੇ ਐਕਸਪੋਰਟ ਕਾਟਨ ਦਾ ਫੈਬਰਿਕ ਰਹੇਗਾ, ਆਲ ਓਵਰ ਪੰਜ ਮੀਟਰ ਸੂਟ ਰਹੇਗਾ, ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਰਹੇਗਾ। ਇਹਦੇ ਵੀ ਦੁਪੱਟੇ ਦੇ ਫੋਰ ਸਾਈਡ ਲੈਸ਼ ਲੱਗੀ ਹੋਏਗੀ, ਬਹੁਤ ਸੋਹਣਾ ਖੂਬਸੂਰਤ ਜਿਹਾ ਬਣਿਆ ਹੋਏਗਾ, ਬਹੁਤ ਵਧੀਆ, ਚੈੱਕ ਕਰੀ ਚੱਲੋ। ਕਾਫੀ ਕਲਰ ਹੈਗੇ ਆ ਇਹਨਾਂ ਵਿੱਚ, ਲਾਈਟ ਡਾਰਕ ਸਾਰੇ ਤਰ੍ਹਾਂ ਦੇ ਸ਼ੇਡ ਹੈਗੇ। ਜਿੱਦਾਂ ਹੁਣ ਸਮਰ ਚੱਲਦੀ ਹੈ ਤਾਂ ਕੋਸ਼ਿਸ਼ ਮੋਸਟਲੀ ਲਾਈਟ ਸ਼ੇਡ ਹੀ ਜ਼ਿਆਦਾ ਲੈ ਕੇ ਆਈਦੇ, ਕਿਉਂਕਿ ਉਹ ਸਮਰ ਦੇ ਅਕੋਰਡਿੰਗ ਭੈਣਾਂ ਜ਼ਿਆਦਾ ਲਾਈਟ।